ਸਾਰਿਆਂ ਨੂੰ ਸਵਾਗਤ ਆ ਤੁਹਾਡਾ Mander Bai vlog channel ਤੇ। ਲਓ ਜੀ, ਅੱਜ ਕਰਦੇ ਹਾਂ ਆਪਾਂ ਸਪਰੇ। ਢੋਲੀਆਂ ਪਾਈਆਂ ਹੋਈਆਂ ਤੇ ਢੋਲੀਆਂ ਪਾਈਆਂ ਹੋਈਆਂ ਤੇ ਧੁੱਪ ਲੱਗੀ ਆ। ਅੱਜ ਆਪਾਂ ਕਰਦੇ ਹਾਂ ਸਪਰੇ ਤੇ ਕਰਦੇ ਹਾਂ ਆਪਾਂ ਕਣਕ 'ਚ ਵੀ ਪਾਲਕ ਪੂਲਕ ਜਾਂ ਕੋਈ ਸਰੋਂ ਦਾ ਬੂਝਾ, ਕੱਲੀ ਆਪਾਂ ਬਾਥੂ ਵਾਲੀ ਕਰਦੇ ਹਾਂ। ਤੇ ਦੂਜੇ ਭਾਈ ਵੀ ਲੱਗੇ ਵੇ ਆ, ਉਹ ਵੀ ਆਪਾਂ ਤੁਹਾਨੂੰ ਵਿਖਾਉਂਦੇ ਆ। ਆਹਾ ਮੈਂ ਤੁਹਾਨੂੰ ਵਿਖਾਉਣਾ, ਆਹ ਦੇਖੋ, ਆਹ ਪਾਲਕ ਹੈ ਇੱਕ ਆਹ ਸੀ, ਇਹਦੇ ਮਾਰੇ ਕਰਦੇ ਆ ਬਈ ਬਾਹਲੀ, ਇਹਨੇ ਬੜੇ ਛੱਕੀ ਕੀਤੇ ਆ। ਤੇ ਦੂਜੇ ਬਾਈ ਉਹ ਜਾਂਦੇ, ਚਲੋ ਉਹ ਤੁਹਾਨੂੰ ਮੈਂ ਵਿਖਾਉਣਾ ਅੱਗੇ ਜਾ ਕੇ। ਆਹ ਤੇ ਬਾਈ ਆ ਜਾਂਦਾ ਬਾਈ ਸੁੱਖਾ। ਇਹ ਆਹ ਦੇਖੋ, ਤੇ ਇਦੂੰ ਅੱਗੇ ਹੈਗਾ ਬਾਈ ਦੇਵ, ਤੇ ਤਿੰਨੇ ਲੱਗੇ ਆ ਕਰਨ ਸਪਰੇ। ਆਇਆ ਹੁਣ ਧੁੱਪ ਲੱਗਦੀ ਆ ਵੀ ਹੁਣ ਵਧੀਆ, ਤੇ ਆਪਾਂ ਹੱਥਾਂ ਵਾਲੀ ਡਰਮੀ ਨਾਲ ਹੀ ਕਰਦੇ ਆ। ਤਿੰਨੇ ਡਰਮੀਆਂ ਹੱਥਾਂ ਵਾਲੀਆਂ ਆਪਣੇ ਕੋਲੇ। ਇਹਦੇ ਨਾਲ ਐਂ ਆ, ਭੁੰਡਾ ਇੱਕ ਹੈ, ਫਿਰ ਇੱਕ ਜਣਾ ਕਰੂਗਾ, ਦੋ ਜਣੇ ਖੜੇ ਵੇਖੀ ਜਾਣਗੇ। ਤੇ ਇਹ ਤਿੰਨੇ ਕਰੀ ਜਾਂਦੇ ਆ, ਭਰ ਕੇ ਚੱਕ ਲੈਂਦੇ ਆ। ਉਹ ਤਾਂ ਬੰਦ ਹੋ ਜਾਂਦੀ ਆ ਤਾਂ ਇਹ। ਇਹਦੇ ਸੁੱਚ ਹਾਂ, ਪਾਣੀ ਵਾਲੀ ਬੜੀ ਅੱਜ ਬਣੀ ਹੈ ਨਾ ਦੇਵ ਗੱਲ, ਜਿਹੜਾ ਪਾਣੀ ਇੱਥੇ ਨਹੀਂ, ਆਪਣਾ ਇੰਜਨ ਚਲਾ ਕੇ ਲਿਆਉਣਾ ਪੈਣਾ ਸੀ ਨਾ। ਇੰਜਨ ਦਾ ਪਤਾ ਨਹੀਂ ਹੈਂਡਲ ਜਾਂ ਲੈ ਗਏ, ਮੈਨੂੰ ਤਾਂ ਲੱਗਦਾ ਚੋਰ ਜੇ।
ਉਹਨੂੰ ਤਾਂ ਕੀ ਕਰਾਉਣਾ ਭੈਣਾ ਹੀ ਐ।
ਇਹ 'ਚ ਪਾ ਬਾਈ ਪਾਣੀ ਦੇ ਬਾਈ, ਪਾਈ ਤੂੰ ਦਵਾਈ ਯਾਰ। ਉੱਤੇ ਕਰ ਲਗਾ ਢੱਕਣ ਦੇ ਤੇ ਉੱਥੇ ਲਾ ਦਿਆ ਕਰ। ਚੋਰਾਂ ਦੀ ਗੱਲ ਹੈ ਵੀ ਹੈਂਡਲ ਵੀ ਲੈ ਗਏ ਵੇਖ ਲੈ ਹਨਾ, ਉਹਦੇ ਆਪਾਂ ਹੈਂਡਲ ਨਹੀਂ ਵੇਖਿਆ ਵੀ ਪਿਆ ਕਿ ਲੈ ਗਏ। ਤੇ ਬਾਕੀ ਇਹ ਵੀ ਨਹੀਂ ਪਤਾ ਕੋਈ ਆਸੇ ਪਾਸੇ ਆਪਣਾ ਆਂਢੀ ਗੁਆਂਢੀ ਲੈ ਗਿਆ ਹੋਵੇ ਕਿ ਨਹੀਂ। ਕੋ ਛਿੜਕੀ ਜਾਂਦਾ। ਉਹ ਭੂੰਡ ਨਾਲ ਛਿੜਕੀ ਜਾਂਦਾ ਹੈ ਨਾ। ਉਹ ਆਪਾਂ ਨੂੰ ਵੀ ਆਂਹਦਾ ਸੀ ਵੀ ਤੁਸੀਂ ਭੁੰਡਾ ਜਿਹਾ ਲਿਆਉਣਾ ਸੀ ਚੱਕ ਕੇ, ਵੀ ਤੁਸੀਂ ਉਹਦੇ ਨਾਲ ਕਰਨੀ ਸਪਰੇ। ਮੈਂ ਕਿਹਾ ਯਾਰ ਉਹਦੇ ਨਾਲ ਇੱਕ ਉਹ ਭੁੰਡਾ ਇੱਕ ਸੀਗਾ ਵੀ ਉਹਦੇ ਨਾਲ ਇੱਕ ਜਣੇ ਨੇ ਕਰਨੀ, ਦੋ ਜਣੇ ਨੇ ਵੇਖੀ ਜਾਣਾ ਸੀ। ਇਹ ਮੈਂ ਕਿਹਾ ਤਿੰਨ ਡਰਮੀਆਂ ਸੀ, ਤਿੰਨੇ ਚੱਕ ਲੈਨੇ ਆ।
ਦੋ ਦੋ ਪਾ ਦੇ।
ਧੋ ਕੇ ਰੱਖ ਦੇ, ਹਾਂ।
ਨਾ ਧੋ, ਨਾ ਧੋ ਬਾਈ, ਨਾ ਧੋ, ਰੱਖਦੇ ਆਂ ਜੀ। ਤੇ ਉੱਤੇ ਪਾਣੀ ਜਿਹਾ ਉੱਤੇ ਡੁੱਲੂਗਾ ਮੁੜ ਕੇ ਲੀੜਾਂ ਨਾਲ। ਆ ਪਾਣੀ ਜਿਹਾ ਜੇ ਆਪਾਂ ਇੰਜਣ ਚਲਾਉਣਾ ਹੁੰਦਾ, ਜਿਵੇਂ ਹੈਂਡਲ ਹੈ ਨਹੀਂ ਸੀ, ਤੇ ਬਈ ਫਿਰ ਗਲਤ ਹੋਇਆ ਨਾ ਕੰਮ, ਹੈਨਾ? ਆਹ ਤਾਂ ਵਾਹਵਾ ਕੁਦਰਤੀ ਉਹਨਾਂ ਨੇ ਪਾਣੀ ਲਾਇਆ ਮੈਨੂੰ ਲੱਗਦਾ ਪੱਠਿਆਂ ਨੂੰ।
ਨਹੀਂ, ਨਹੀਂ।
ਹਾਂ।
ਇਹ ਚਲਾਈ ਹੋਊ ਨੇ, ਦਾਰੂ ਦੂਰੂ ਛਿੜਕੀ ਹੋਊ।
ਨਹੀਂ, ਨਹੀਂ ਬਾਈ, ਉਹਨਾਂ ਨੇ ਨਾ ਚੰਦ ਕਿਆਂ ਨੇ ਪਾਣੀ ਲਾਇਆ ਪੱਠਿਆਂ ਨੂੰ।
ਉਹਨੇ ਤੇ ਫੱਟੀ ਲੱਗੀ ਐ ਉਰਲੇ ਪਾਸੇ।
ਕਿੱਥੇ?
ਉਰਲੇ ਪਾਸੇ।
ਮੈਂ ਤਾਂ ਨਹੀਂ, ਉਹਨਾਂ ਨੇ ਫੱਟੀ ਲਾਈ।
ਲੱਗੀ।
ਜਾਂ ਉਹਨਾਂ ਨਿਕਾਲ ਛੱਡਿਆ।
ਨਿਕਾਲ ਤਾਂ ਪਤਾ ਨਹੀਂ, ਪਾਣੀ ਉੱਥੇ ਖੜਾ ਉੱਥੇ ਵੀ ਉਹਨੇ ਫੱਟੀ ਦੇ ਨਾਲ ਪਰੇ। ਇਹ ਹੋ ਸਕਦਾ ਦਾਰੂ ਦੂਰੂ ਛਿੜਕ ਕੇ ਗਿਆ ਹੋਵੇ।
ਕੌਣ ਆ ਆਹ? ਜਗਤਜੀਤ? ਹੋ ਸਕਦਾ। ਓਏ, ਅੰਜਮ ਸਰੋਈ ਦੇ ਅੱਖ ਨੂੰ ਚੱਲ ਪਿਆ?
ਚੱਲ ਪਿਆ, ਚੱਲ ਪਿਆ।
ਠੀਕ ਹੈ। ਤੇ ਇੱਕ ਨਾ ਯਾਰ ਮੈਂ ਵੀਡੀਓ ਸੁਣੀ ਦੇਵ, ਮੌਲਵੀ ਦੀ ਯਾਰ, ਹੈਂ? ਉਹਨੇ ਬਈ ਗੱਲਾਂ ਕੀਤੀਆਂ ਯਾਰ, ਨਜ਼ਾਰਾ ਲਿਆ ਤਾ ਉਹਨੇ, ਹੈਂ? ਉਹ ਆਂਹਦਾ ਨਾ, ਉਹ ਆਂਹਦਾ ਇਮਾਨਦਾਰੀ ਦੀ ਹੱਦ ਵੇਖ ਲਓ ਆਂਹਦਾ। ਵੀ ਉਹ ਵੀਡੀਓ ਦੇ ਵਿੱਚ ਨਾ ਸਾਰਾ ਕੁਝ ਵੀ ਇਮਾਨਦਾਰੀ ਵੀ ਸੀਗੀ ਤੇ ਦੂਜਾ ਕੰਮ ਬੇਈਮਾਨੀ ਵੀ ਸੀਗੀ। ਤੇ ਆਂਹਦਾ ਨਾ ਕਿਸੇ ਬੰਦੇ ਨੇ ਕਿਸੇ ਤੋਂ ਨਾ ਉਧਾਰੇ ਤੇ ਝੋਟੀਆਂ ਲਿਆਂਦੀਆਂ, ਚਾਰ ਝੋਟੀਆਂ। ਸੁੱਖੇ, ਚਾਰ ਝੋਟੀਆਂ ਉਧਾਰੇ ਤੇ ਲਿਆਂਦੀਆਂ ਹੈ।
ਉਧਾਰੇ ਤੇ।
ਹਾਂ। ਉਹ ਜਦੋਂ ਚਾਰ ਉਧਾਰੇ ਤੇ ਲਿਆਇਆ ਨਾ, ਤੇ ਉਹਦੇ ਨਾਲ ਗੱਲ ਕਰਕੇ ਲਿਆਇਆ ਵੀ ਅੱਧੀਆਂ ਤੇਰੀਆਂ, ਮੇਰੀਆਂ।
ਤੇ ਅੱਧੀਆਂ ਮੇਰੀਆਂ।
ਵੀ ਜਦੋਂ ਸੂਣ ਵਾਲੀਆਂ ਹੋਈਆਂ ਤੇ ਅੱਧੀਆਂ ਤੇਰੀਆਂ ਤੇ ਅੱਧੀਆਂ ਮੇਰੀਆਂ। ਤੇ ਗੱਲ ਬਈ ਜਦੋਂ ਆਏ ਤੇ ਉਹ ਜਿਹੜਾ ਲਿਆਇਆ ਸੀ, ਉਹਨੇ ਆਖਿਆ ਨਾ, ਉਹਨੇ ਨਾ ਉਹਦੇ ਚੋਂ ਦੋ ਵੇਚਤੀਆਂ। ਮੌਲਵੀ ਨੇ ਸੁਣਾਈ ਇਹ ਵੀਡੀਓ। ਤੇ ਉਹਨੇ ਉਹਦੇ ਚੋਂ ਦੋ ਵੇਚਤੀਆਂ ਭਰਾਵਾ। ਜਦੋਂ ਦੋ ਵੇਚਤੀਆਂ ਨਾ, ਤੇ ਉਹ ਜਿਹਨੇ ਉਧਾਰੇ ਤੇ ਦਿੱਤੀਆਂ ਸੀ, ਉਹ ਵੀ ਉਹਦੇ ਕੋਲੇ ਵੀ ਜਾ ਵੜੀ ਗੱਲ ਵੀ ਝੋਟੀਆਂ ਬਈ ਚਾਰਾਂ ਚੋਂ ਦੋ ਤਾਂ ਵੇਚਤੀਆਂ। ਤੇ ਉਹ ਆਂਹਦਾ, ਉਹਦਾ ਰੌਲਾ ਪੈ ਗਿਆ। ਰੌਲਾ ਪੈ ਗਿਆ, ਬੰਦੇ ਸੱਦੇ, ਇਕੱਠ, ਵੀ ਕੋਈ ਆਪਦਾ ਮੈਂਬਰ ਸਰਪੰਚ ਜੋ ਵੀ ਸੀਗਾ। ਤੇ ਉੱਥੇ ਗੱਲ ਹੋਈ, ਉਹ ਉਹਨੂੰ ਪੁੱਛਦਾ ਨਾ, ਜਿਹਨੇ ਉਧਾਰੇ ਦਿੱਤੀਆਂ ਸੀ, ਉਹਨੂੰ ਆਂਹਦਾ ਵੀ ਕਿਵੇਂ ਹੋਈ ਸੀ ਗੱਲ? ਹਾਂ, ਪੰਚਾਇਤ। ਉਹ ਕਹਿੰਦਾ ਨਾ ਜੀ, ਗੱਲ ਹੋਈ ਸੀਗੀ ਵੀ ਇਹਨੇ ਮੇਰੇ ਚਾਰ ਝੋਟੀਆਂ ਉਧਾਰੇ ਤੇ ਲੈ ਲਈਆਂ।
ਉਧਾਰੇ ਤੇ ਗੱਲ ਐਂ ਹੋਈ ਸੀ ਵੀ ਜਦੋਂ ਤੂੰ ਸਾਂਭ, ਜਦੋਂ ਇਹ ਬਣ ਗਈਆਂ, ਸੂਣ ਵਾਲੀਆਂ ਹੋਈਆਂ, ਫੇਰ ਵੀ ਦੋ ਤੇਰੀਆਂ ਤੇ ਦੋ ਮੇਰੀਆਂ। ਤੇ ਉਹ ਜਿਹਨੇ ਦਿੱਤੀਆਂ ਸੀ, ਉਹਨੇ ਆਪਦੇ ਮੂੰਹੋਂ ਦੱਸੀ ਇਹ ਗੱਲ। ਤੇ ਉਹ ਪੰਚਾਇਤ ਨੇ ਸੁਣ ਲਈ ਗੱਲ। ਫੇਰ ਉਹ ਉਹਨੂੰ ਪੁੱਛਦੇ ਵੀ ਦੱਸ ਕਿਵੇਂ ਗੱਲ ਹੋਈ ਸੀ ਜਿਹਨੂੰ ਦਿੱਤੀਆਂ। ਉਹ ਆਂਹਦਾ ਵੀ ਗੱਲ ਐਂ ਹੋਈ ਸੀਗੀ ਵੀ ਉਧਾਰੇ ਤੇ ਦੇ ਤੀਆਂ ਚਾਰ ਝੋਟੀਆਂ ਮੈਨੂੰ, ਵੀ ਜਦੋਂ ਸੂਣ ਵਾਲੀਆਂ ਹੋਈਆਂ ਵੀ ਗੱਭਣ ਹੋ ਗਈਆਂ, ਤੇ ਦੋ ਤੇਰੀਆਂ ਤੇ ਦੋ ਮੇਰੀਆਂ। ਤੇ ਆਂਹਦਾ ਗੱਲ ਐਂ ਹੋਈ ਸੀ। ਫੇਰ ਆਂਹਦਾ ਰੌਲਾ ਕੀ ਐ? ਉਹ ਆਂਹਦਾ ਇਹਨੇ ਦੋ ਵੇਚ ਤੀਆਂ। ਉਹ ਆਂਹਦਾ ਦੱਸ ਬਈ ਤੂੰ ਕਿਉਂ ਦੋ ਵੇਚੀਆਂ? ਮੁੜ ਕੇ ਸਰਪੰਚ ਨੂੰ ਆਂਹਦਾ। ਉਹਨੂੰ ਆਂਹਦਾ ਇਹ ਗੱਲ ਸੁਣੋ ਵੀ ਜਦੋਂ ਉਧਾਰੇ ਤੇ ਸੀਗੀਆਂ, ਦੋ ਇਹਦੀਆਂ ਦੋ ਮੇਰੀਆਂ ਸੀ, ਮੈਂ ਆਪਦੇ ਹਿੱਸੇ ਦੀਆਂ ਵੇਚ ਤੀਆਂ, ਮੈਂ ਪਹਿਲਾਂ ਵੇਚ ਤੀਆਂ ਸੂਣ ਵਾਲੀਆਂ ਤੋਂ, ਤੇ ਇਹਦੀਆਂ ਉਹ ਦੋ ਖੜ੍ਹੀਆਂ। ਤੇ ਜੇ ਆਂਹਦਾ ਤੈਨੂੰ ਨਹੀਂ ਯਕੀਨ ਤਾਂ ਆਪਦੀਆਂ ਦੋ ਖੋਲ੍ਹ ਕੇ ਲੈ ਜਾਈਂ। ਵੇਖ ਤੂੰ, ਇਮਾਨਦਾਰੀ ਨਾਲ ਤਾਂ ਇਮਾਨਦਾਰੀ ਰੱਖ ਗਿਆ ਉਹ ਵੀ ਮੈਂ ਤਾਂ ਆਪਦੀਆਂ ਵੇਚੀਆਂ ਤੇ ਨਾਲੇ ਦੋ ਵੇਚ ਗਿਆ ਵਿੱਚੋਂ। ਇਹ ਵੀ ਇਮਾਨਦਾਰੀ ਹੈਗੀ ਐ। ਉਹਨੇ ਮੌਲਵੀ ਨੇ ਗੱਲਾਂ ਬੜੀਆਂ ਸੁਣਾਈਆਂ। ਚੱਲ ਚੱਕ ਆ ਜਾ। ਕਿੱਦਾਂ ਦਾ?
ਮੇਲ ਪਾਣੀ ਦਾ।
ਹੈਂ? ਫੇਰ ਹੋਰ ਕਿਤੇ ਰੱਖ ਤਾ ਹੋਊ ਇਹਨਾਂ ਨੇ। ਆ ਵੇਖੀਂ ਬਈ ਯਾਰ, ਕਣਕਾਂ ਦਾ ਵੀ ਵਾਹੁਣ ਨਾਲ ਫਰਕ ਤਾਂ ਪੈਂਦਾ ਹੈ ਨਾ?
ਪੂਰਾ, ਬਹੁਤ ਜ਼ਿਆਦੇ।
ਨਹੀਂ, ਇਹ ਐਂ ਵੇਖੀਂ ਵੀ ਡੂੰਘਾ ਵਾਹੁਣ ਨਾਲ, ਜੇ ਆਪਾਂ ਵਾਹਣ ਵਾਹੁਣੇ ਜਦੋਂ, ਬਾਹਲਾ ਵੀ ਐਂ ਨਹੀਂ। ਜਿਵੇਂ ਹੁਣ ਆਹ ਕਣਕਾਂ ਵੇਖ ਲਾ ਤੂੰ, ਹੈਂ, ਹੁਣ ਹਲ ਚੰਗੇ ਲੱਗਦੇ ਆ, ਵੱਡੇ ਟਰੈਕਟਰ ਐ, ਤਾਂ ਵੀ ਫਰਕ ਪੈਂਦਾ ਐ, ਚੰਗੀ ਕਣਕ ਉੱਠਦੀ ਐ, ਫਸਲ ਚੰਗੀ ਉੱਠਦੀ ਐ। ਤੇ ਨਹੀਂ ਤਾਂ ਤੇ ਚੰਗੇ ਵਾਹਣਾਂ ਦਾ, ਚੰਗੇ ਟਰੈਕਟਰਾਂ ਦਾ ਬਈ ਫਰਕ ਤਾਂ ਪੈਂਦਾ ਐ ਵੱਡਾ। ਐਂ ਤਾਂ ਆਂਹਦੇ ਹੁੰਦੇ ਸੀ ਯਾਰ, 911 ਟਰੈਕਟਰ ਨਾ ਜਿਹਦੇ ਕੋਲ ਪਹਿਲਾਂ ਆਂਹਦੇ ਹੁੰਦੇ ਸੀ ਵੀ ਉਹਨੂੰ ਨਾ, ਉਹ ਜ਼ਿਮੀਂਦਾਰ ਨੂੰ 911 ਟਰੈਕਟਰ ਚੱਕ ਕੇ ਲੈ ਜਾਂਦਾ ਐ। ਆਂਹਦਾ ਹੁੰਦਾ ਸੀ ਨਾ, ਆਪਣੇ ਪਿੰਡ ਕੋਈ ਬੰਦਾ ਆਂਹਦਾ ਹੁੰਦਾ ਸੀ।
ਤਾਂ ਐਂ ਚੱਕ ਕੇ ਲੈ ਜਾਂਦਾ।
ਹਾਂ।
ਸੇਵਕਾਂ ਦਾ ਹੀ ਗੱਲ।
ਹਾਂ, ਉਹ ਆਂਹਦਾ ਸੀਗਾ ਵੀ ਜਿਹਦੇ ਕੋਲ ਬਈ 911 ਟਰੈਕਟਰ ਆ ਨਾ, ਉਹ ਗੱਲ ਹੈਗੀ ਆ, ਉਹਦੇ 95 96 ਦੀ ਹੋਊਗੀ ਮੇਰੇ ਹਿਸਾਬ 'ਚ ਤਾਂ, ਹੈ ਨਾ? ਉਦੋਂ ਵਾਕਿਆ ਬਈ ਚੱਕ ਕੇ ਲੈ ਗਏ, ਉਦੋਂ ਐਂ ਨਾ ਮਸ਼ੀਨਾਂ ਮਸ਼ੂਨਾਂ ਬਣਾ ਲਈਆਂ ਯਾਰ, ਤੇ ਆਪਦੇ ਕਾਰੋਬਾਰ ਬਈ ਚੱਲ ਗਏ ਕਿ ਨਹੀਂ? ਉਸ ਤੋਂ ਬਾਅਦ ਤਾਂ ਫੇਰ
ਉਸ ਤੋਂ ਬਾਅਦ ਮਸ਼ੀਨਾਂ ਹੀ ਬਾਹਲੀਆਂ ਹੋ ਗਈਆਂ, ਹਰ ਕਾਸੇ ਦਾ ਬਈ ਟਾਈਮ ਪਾਸ ਆ।
ਮਸ਼ੀਨਾਂ ਇੱਕ ਘਰ ਨੇ ਦੋ ਦੋ ਲਿਆਂਦੀਆਂ ਸੀ ਬਈ, ਹੈ ਨਾ? ਉਹ ਫੇਰ ਗੱਲ ਐਂ ਆ ਵੀ ਜਦੋਂ ਫੇਰ ਰਕਬਾ ਮਿਲਦਾ ਨਹੀਂ, ਜ਼ਿਆਦੇ ਸੰਦੇ ਹੋ ਗਏ ਤਾਂ ਕਿ ਨਹੀਂ, ਰਕਬਾ ਤਾਂ ਉਹੀ ਰਹਿਣਾ। ਬਾਕੀ ਲੌ ਪਹਿਲਾਂ ਪਹਿਲਾਂ ਸੀਗਾ, ਮੁੜ ਕੇ ਤਾਂ ਡਾਵਾਂ ਡੋਲ ਜਿਹਾ ਹੋ ਗਿਆ।
ਜਦੋਂ ਤੇਲ ਮਹਿੰਗਾ ਹੋ ਗਿਆ, ਉਦੋਂ ਬਾਅਦ ਤਾਂ ਕੰਮ ਹੋ ਗਿਆ ਨਾ।
ਇੱਕ ਤੇਲ ਮਹਿੰਗਾ ਹੋ ਗਿਆ, ਦੇ ਸੁੱਖੇ ਫਸਲਾਂ ਉਹ ਜਿਹੀਆਂ ਆ ਗਈਆਂ ਬਈ। ਪਹਿਲਾਂ 11 ਗੂਰਾਂ ਦੇ ਝੋਨੇ ਹੁੰਦੇ ਸੀਗੇ,
ਵਹਿੰਦੇ ਵੱਢੇ ਜਾਂਦੇ ਸੀ ਉਹ।
ਹਾਂ।
ਤੇ ਹੁਣ ਵੈਰਾਈਟੀਆਂ ਬਾਹਲੀਆਂ ਹੋ ਗਈਆਂ, ਦੋ ਦੋ ਤਿੰਨ ਤਿੰਨ ਗੇੜੇ ਲੱਗਦੇ ਆ ਇੱਕ ਖੇਤ 'ਚ ਹੀ।
ਹਾਂ, ਗੇੜੇ ਬਹੁਤ ਲੱਗਦੇ ਆ। ਹੁਣ 10 ਕਿੱਲੇ ਵੱਢਣ ਤੇ ਤਿੰਨ ਗੇੜੇ ਲੱਗ ਜਾਂਦੇ ਆ। ਕਿਉਂ ਅਗਲਾ ਤਿੰਨ ਭਾਂਤ ਦਾ ਲਾ ਲੈਂਦਾ, ਕੋਈ ਬਾਸਮਤੀ, ਕੋਈ 26 ਲਾ ਲਿਆ, ਕੋਈ ਹਾਂ।
ਹਾਈਬ੍ਰਿਡ ਲਾ ਲਿਆ।
ਕਿੱਥੇ ਇੱਕ ਇੱਕ ਗੇੜੇ 'ਚ ਕੰਮ ਨਿਬੜ ਜਾਣਾ।
ਪਹਿਲਾਂ ਆਈਂ ਹੁੰਦਾ ਸੀਗਾ। ਪਹਿਲਾਂ ਬਾਸਮਤੀ ਯਾਰ ਬਈ ਕਿਹੜਾ ਲਾਉਂਦੇ ਤੂੰ ਵੇਖ। ਆਪਾਂ ਕਿਹੜਾ ਲਾਇਆ ਸੀ ਇੱਕ ਸਾਲ ਬਾਸਮਤੀ? 2004 ਚ ਲਾਇਆ ਸੀ ਮੈਨੂੰ ਲੱਗਦਾ ਨਾ।
ਉਹਦਾ ਦੂਜਾ ਹੀ ਪਾਕਿਸਤਾਨੀ ਵੱਜਦਾ ਸੀ।
ਪਾਕਿਸਤਾਨੀ ਵੱਜਦਾ ਸੀ ਨਾ।
ਉਹ ਨਿਕਲਦਾ ਵੀ 20 ਕੁ ਮਣ ਸੀ, 25, ਝੋਨਾ ਨਰਮੇ ਵਾਂਗੂ ਹੀ ਸੀ ਉਹ ਤਾਂ ਬਸ।
ਰੇਟ ਕੀ ਸੀ ਉਦੋਂ? ਕੀ ਰੇਟ ਸੀ ਉਹਦਾ?
1200-1300 ਨੂੰ ਵਿਕਿਆ ਸੀ ਉਦੋਂ।
ਨਹੀਂ, ਫਿਰ ਉਦੋਂ ਦੂਜਾ ਝੋਨੇ ਦਾ 250-300 ਹੋਊਗਾ।
ਨਹੀਂ, ਉਹ 500-600 ਦੇ ਆਸ-ਪਾਸ।
ਦੁੱਗਣਾ ਰੇਟ ਸੀ, ਹੈਂ। ਫਿਰ ਯਾਰ ਹੁਣ ਵਾਲੇ ਨਾਲੋਂ ਤਾਂ ਚੰਗਾ ਸੀ। ਹੁਣ ਚੰਗਾ ਮੇਰੇ ਹਿਸਾਬ 'ਚ ਬਾਸਮਤੀ।
ਹੁਣ ਰੇਟ ਦੂਜੇ ਝੋਨੇ ਦੇ ਬਹੁਤ ਵਧ ਗਏ ਨਾ।
ਹਾਂ।
ਦੂਜੇ ਦਾ 2200-2300 ਨੂੰ।
ਐਤਕੀਂ 2300 ਕਿੰਨੇ ਰੁਪਏ ਵਿਕਿਆ?
ਯਾਦ ਨਹੀਂ ਰਹਿੰਦਾ ਯਾਰ, 2300 ਕਿੰਨੇ ਸੀਗਾ।
ਤੇ ਕੀ ਕਹਿੰਦੇ?
2320 ਸੀ ਮੈਨੂੰ ਲੱਗਦਾ।
ਹਾਂ, ਸ਼ਾਇਦ। ਆਹੋ, 2300 ਦੇ ਆਸੇ ਪਾਸੇ ਕਰ ਲਾ।
ਉਹਨਾਂ ਨੂੰ 2400 ਦੇ ਆਸੇ ਪਾਸੇ ਹੋ ਜਾਣਾ।
ਇਹਦਾ ਕੀ ਪਤਾ ਕੀ ਬਣਨਾ।
ਇਹ ਨਹੀਂ ਪਤਾ ਤੇ ਉਹ।
ਨਹੀਂ, ਵਧਾਉਣਗੇ, ਰੇਟ ਤਾਂ ਵਧਾਉਣਗੇ।
ਜੇ ਮੰਨ ਲਾ 2300 ਹੁਣ ਹੈਗਾ, 4500-4600 ਨੂੰ ਬਾਸਮਤੀ ਵਿਕਦਾ, ਫੇਰ ਉਸ ਹਿਸਾਬ ਨਾਲ ਉਹ ਬਾਸਮਤੀ ਦੇ ਮੁਕਾਬਲੇ, ਪਰ ਉਹ ਜਾਂ ਝੜਦਾ ਘੱਟ ਸੀ, ਹੈ ਨਾ? ਝੜਦਾ ਦੇ ਜਾਂ ਤਾਂ ਉਦੋਂ ਬਈ ਪਤਾ ਨਹੀਂ ਸੀਗਾ ਇੰਨਾ, ਬਾਸਮਤੀ ਨਵਾਂ ਨਵਾਂ ਸੀਗਾ ਉਹ ਕੰਮ, ਹੈ ਨਾ? ਰੇਹਾਂ ਰੂਹਾਂ ਬਾਹਲੀਆਂ ਪਾ ਦਿੰਦੇ ਸੀ, ਵੱਧ ਬਾਹਲਾ ਜਾਂਦਾ ਸੀ ਨਾ।
ਨਹੀਂ, ਉਹ ਆਉਂਦਾ ਹੀ ਇੱਧਰਲੇ ਪਾਸੇ ਆਪਣੇ ਆਇਆ ਹੈ, ਨਵਾਂ ਸੀ ਉਦੋਂ, ਨਵਾਂ ਨਵਾਂ ਚੱਲੇ ਬਾਸਮਤੀ ਦਾ ਤਾਂ ਆਪਣੇ।
ਅੱਛਾ, ਤੇ ਉਦੋਂ ਪਹਿਲਾਂ ਬਾਸਮਤੀ ਨਹੀਂ ਲੱਗਦਾ ਕੋਈ, ਹੈ ਨਾ? ਉਦੋਂ ਇਹ ਬਾਸਮਤੀ ਚੱਲਿਆ ਸੀ। ਬਾਸਮਤੀ ਨੇ ਕਿੰਨੇ ਰੰਗ ਵਿਖਾਏ ਯਾਰ, ਵੇਖ ਲੈ ਤੂੰ, ਹੈ ਨਾ?
ਕਈਆਂ ਨੂੰ ਤਾਂ ਬਚਾ ਤਾ ਬਾਸਮਤੀ ਨੇ ਬਈ।
ਕਈ ਤਾਂ ਬਈ ਕਾਮਯਾਬ ਕਰਤੇ। ਬਾਸਮਤੀ ਦਾ ਤੂੰ ਉਦੋਂ ਵੇਖ ਲਾ, ਜਦੋਂ ਬਈ ਦੂਜਾ 1800-1700 ਨੂੰ ਰਹਿ ਗਿਆ ਸੀ। ਉਦੋਂ ਪਹਿਲਾਂ 4500 ਨੂੰ ਵਿਕਿਆ ਸੀ, ਹੈ ਨਾ? ਇੱਕ ਵੀ ਜਦੋਂ 4500 ਨੂੰ ਹੋਇਆ ਸੀ, ਵੀ ਬਹੁਤ ਘਰ ਇਹੋ ਜਿਹੇ ਜਿਹੜੇ ਉਦੋਂ ਦੇ ਵਿਚਾਰੇ ਪੈਰਾਂ ਸਿਰ ਹੋ ਗਏ, ਹੈਂ? ਤੇ ਨਹੀਂ, ਜਿਵੇਂ ਉਦੋਂ 96-97 ਲੰਘਿਆ ਸੀ, ਉਦੋਂ ਸੇਮ ਜਿਹੀ ਆਈ ਸੀ ਆਪਣੇ, ਨਰਮੇ ਨੁਰਮੇ ਨਹੀਂ ਹੁੰਦੇ ਸੀਗੇ, ਤੇ ਉਦੋਂ ਡਾਊਨ ਪੈ ਗਿਆ ਕੰਮ। ਤੇ ਬਾਕੀ ਯਾਰ ਨਾ, ਫਸਲ ਤਾਂ ਪਤਾ ਨਹੀਂ ਕਿਹੜੀ ਚੰਗੀ ਹੋਣੀ ਹੈ। ਤੇ ਤੂੰ ਵੇਖ ਲਾ ਫੇਰ ਜਦੋਂ 1700-1800 ਨੂੰ ਵਿਕਿਆ ਉਦੋਂ ਅਗਲੇ ਸਾਲ, ਜਿਵੇਂ ਕਈਆਂ ਨੇ ਵੀ 1700-1800 ਨੂੰ ਵੇਚਤਾ ਸੀ, ਤੇ ਆਪਾਂ ਰੱਖ ਲਿਆ ਸੀਗਾ, ਆਪਣੇ ਥੋੜ੍ਹਾ ਹੀ ਸੀਗਾ, ਚੱਲ ਆਪਾਂ ਰੱਖ ਲਿਆ। ਤੇ ਉਦੋਂ ਵੀ 2800-2900 ਨੂੰ ਵਿਕ ਗਿਆ ਸੀ ਫੇਰ ਪਿੱਛੋਂ। ਉਸੇ ਰੇਟ ਦੇ ਸਵਾਦ ਨੇ ਤਾਂ ਐਤਕੀਂ ਲੋਕੀ ਰਗੜੇ ਆ, ਹੈ ਨਾ?
ਵੇਖ ਲਾ ਤੂੰ, ਪਹਿਲਾਂ 3200-3300 ਨੂੰ ਚੱਲਦਾ ਚੱਲਦਾ ਝੋਨਾ ਸੀਗਾ। ਤੇ ਫੇਰ 3500-3600 ਨੂੰ ਹੋ ਗਿਆ। ਤੇ 3500-3600 ਨੂੰ ਜਦੋਂ ਹੋ ਗਿਆ, ਫਿਰ ਲੋਕਾਂ ਨੇ ਰੱਖ ਲਿਆ ਬਈ ਵੀ ਹੋਰ ਮਹਿੰਗਾ ਹੋਊਗਾ।
ਵਧੂਗਾ, ਵਧੂਗਾ।
ਹਾਂ, ਤੇ ਹੁਣ ਫੇਰ ਉਹੀ 31-3200 ਨੂੰ, 3100 ਨੂੰ ਆ ਮੇਰੇ ਹਿਸਾਬ 'ਚ ਤਾਂ।
3100 ਨੂੰ ਬਈ।
3100 ਨੂੰ। ਫੇਰ ਹੈ 3100 ਨੂੰ।
17-18।
ਤੇ ਦੂਜਾ 11-21।
11-21 ਕਿਸੇ ਦੇ ਲੱਗਿਆ ਹੀ ਨਹੀਂ ਗਾ ਯਾਰ, ਮੈਨੂੰ ਲੱਗਦਾ 11-21 ਤਾਂ ਕੋਈ ਟਾਵੇਂ ਟਾਵੇਂ ਦੇ ਲੱਗੇ ਸੀਗੇ ਤੇ ਉਹਨਾਂ ਨੇ ਵੇਚ ਵੂਚ ਤੇ ਹੋਣਗੇ।
ਉਹ 3500-3600 ਨੂੰ ਵਿਕਿਆ ਜਦੋਂ ਉਹ, ਹੈਂ?
ਹਾਂ।
ਉਦੋਂ ਤਾਂ 11-21 ਦਾ ਝਾੜ ਘਟ ਗਿਆ ਸੀ, ਇੱਕ ਬੰਦਾ ਆਂਹਦਾ ਸੀ। ਹੈਂ? ਝਾੜ 'ਚ ਘਟ ਗਿਆ ਤੇ ਇਹ 17-18 ਝਾੜ 'ਚ ਵਧ ਗਿਆ, ਬਰਾਬਰ ਹੀ ਆ ਗਿਆ ਸੀ, ਉਹਦਾ ਰੇਟ ਜ਼ਿਆਦੇ ਸੀ।
ਆਹੋ, ਉਹ ਤਾਂ ਜਿਹਦਾ ਰੇਟ ਜ਼ਿਆਦਾ, ਜੇ ਘਟ ਵੀ ਗਿਆ ਕੋਈ 5-7 ਮਣ, 10 ਮਣ, ਤੇ ਉਹ ਜੇ ਰੇਟ ਵੀ ਜ਼ਿਆਦਾ ਹੋਇਆ ਤਾਂ ਫਿਰ ਬਰਾਬਰ ਆ ਜਾਂਦਾ।
ਉਹ ਰੇਟ 'ਚ ਵਧ ਗਿਆ।
ਹਵਾ ਵੇਖ ਲੈ ਬਈ, ਵੇਖੀ ਸੁੱਖੇ ਹਵਾ ਸਾਈਕਲ 'ਚ? ਮੈਨੂੰ ਤਾਂ ਲੱਗਦਾ ਸਾਈਕਲ 'ਚ ਹਵਾ ਘਟੀ ਪਈ ਐ। ਡੰਡੇ ਤੇ ਬਹਿ ਕੇ ਨਾ ਚਲਾ ਕੇ ਜਾਣਾ ਪੈਂਦਾ ਹੋਵੇ। ਖਤਮ ਹੀ ਐ।
ਖਤਮ ਹੋਇਆ ਪਿਆ ਕੰਮ।
ਚੱਲ ਫਿਰ ਮੈਂ ਤਾਂ ਰਿੜਦਾ ਭਰਾਵਾ।
ਹੈਂ?
ਮੈਂ ਤਾਂ ਰਿੜਦਾ।
ਨਹੀਂ, ਤੂੰ ਰਿੜੇਂਗਾ ਕਿਵੇਂ ਹੁਣ?
ਮੈਂ ਤੋਰ ਕੇ ਲੈ ਨਹੀਂ, ਨਹੀਂ, ਫੜ ਕੇ ਨਹੀਂ ਲੋਟ ਆਉਂਦਾ।
ਨਹੀਂ, ਇਹਨੂੰ ਫੜ ਕੇ ਲੈ ਚੱਲਾਂਗੇ। ਉਹ ਨਹੀਂ, ਆ ਜਾਊਗਾ ਇੱਥੇ।
ਆਪਾਂ ਸੱਟ ਖਾ ਲਾਂਗੇ ਸਮੁੰਦਰਾ, ਤਾਂ ਨਹੀਂ ਜਾਣਾ।
ਆਹ ਖੁੱਲ੍ਹੇ ਥਾਂ, ਖੁੱਲ੍ਹੇ ਜਿੱਥੇ ਜਿੱਥੇ ਤੱਕ ਖੁੱਲ੍ਹਾ, ਉੱਥੇ ਤੱਕ ਤਾਂ ਲੈ ਕੇ ਚੱਲਾਂਗੇ।
ਮੈਂ ਤਾਂ ਘੰਟੇ ਕੁ ਕਰ ਦੇਣੀ ਆ।
ਨਹੀਂ ਯਾਰ, ਮੈਂ ਫੜ ਲੈਂਦਾ ਇਹਦਾ ਹੈਂਡਲ ਯਾਰ।
ਨਹੀਂ, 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 ਨਹੀਂ।
ਪਿੱਛੇ ਬਹਿ ਕੇ।
ਨਹੀਂ ਲੋੜ ਨਹੀਂ।
ਅਸਲ ਪੰਪ ਲਿਆਉਣਾ ਸੀ ਬਈ।
ਉਸ ਦਾ ਬੁੱਧੂ ਦੇ ਉੱਥੋਂ ਮੈਂ ਪੰਪ ਦੋ ਮਾਰੂੰਗਾ ਪੰਪ ਇਹਦੇ 'ਚ।
ਭਰ ਲੇਗਾ?
ਭਰ ਕੇ ਕੱਢ ਦੂੰਗਾ।
ਚੱਲ ਸੁੱਖੇ ਯਾਰ ਬਈ, ਬੰਨ੍ਹ ਆਪਣਾ ਝੋਲਾ, ਪਾ ਉਹ 'ਚ ਸਮਾਨ।
ਝੋਲਾ ਤਾਂ ਪਾ ਲਿਆ ਤੇ ਉਹ ਦੂਜਾ
ਕੁੰਜੀ ਨਾ ਮੈਂ ਦੱਸਾਂ ਗੱਲ, ਕੁੰਜੀ ਮਗਰਲੇ ਪਾਸੇ ਜਾਮ।
ਆਹ ਡਬਕਾ ਰੱਖ ਕੇ ਜਾਣਾ ਇੱਥੇ।
ਉਹ ਤਾਂ ਰੱਖ ਫਿਰ ਇੱਥੋਂ ਦਾ।
ਹਾਂ ਵੀ।
ਹਾਂ। ਹਾਂ, ਮੈਂ ਬੂਟ ਪਾ ਲਾਂ ਯਾਰ। ਹਾਂ, ਚਲੋ ਵੀ ਪਾਈਏ ਬੂਟ। ਆ ਸੋ ਉੱਤੇ ਤਾਂ ਇਹਨੂੰ ਵੇਖੀ ਓਏ, ਆਪਣੇ ਆਹੀ ਪੱਲੇ ਪਿਆ ਸੀ ਟਰਾਂਸਫਾਰਮਰ 'ਚ ਜਿਹੜਾ ਭੂਰਾ ਤੇਲ ਸੀਗਾ, ਹੈ ਨਾ? ਕਈ ਨੂੰ ਲਾਦਾ ਜਿਹੜਾ ਮਾੜਾ ਮਾੜਾ ਤੇਲ ਜਿਹਾ ਸੀਗਾ ਵਿੱਚ।
ਤੇ ਹੁਣ ਆਹ ਜਿਹੜੇ ਲਾਲਚ ਲੱਗ ਗਏ ਖੇਡ। ਖੇਡ ਜੀ।
ਕੌਣ?
ਇਹ ਪੱਲੇ ਪੈ ਗਿਆ ਸੀ।
ਆਹ ਇੱਥੇ?
ਪਾਈ ਗਿਆ ਡੌਂਕੜੇ ਜੇ।
ਕੀ ਖੌਰੂ ਪਾਇਆ ਯਾਰ, ਵਕਤ ਨੂੰ ਫੜਾ ਦੇ ਨਾ। ਚੱਲ ਅੱਜ ਤਾਂ ਪਾਣੀ ਸੀਗਾ ਨਹੀਂ, ਆਰਾਮ ਨਾਲ ਆ ਕੇ ਮੋਟਰ ਛੱਡ ਲੈਣੀ ਸੀ।
ਅੱਜ ਤਾਂ ਲਾਈਟ ਵੀ ਸੀਗੀ।
ਹਾਂ, ਤਾਂ ਹੀ ਤਾਂ ਨਾ।
ਹੁੰਦਾ ਤਾਂ ਭੈਣ ਨਜ਼ਾਰੇ ਲੈ।
ਤਾਂ ਹੀ ਤਾਂ ਨਾ ਯਾਰ, ਮੋਟਰ ਛੱਡ ਲੈਣੀ ਸੀ ਆਪਾਂ ਵੀ ਪਾਣੀ। ਵੇਖ ਖੌਰੂ ਪਾਇਆ। ਅੱਗ ਲਾਉਣ ਵਾਲੀ ਆ ਇਹਨੂੰ ਪਾਸੇ ਕਰਕੇ, ਹੈ ਨਾ।
ਅੱਜ ਵੀਰ ਗਿਆ ਸੀ ਸਕੂਟਰ।
ਕੌਣ? ਨਹੀਂ ਸੁਗਾ ਵੀਰ, ਤੇਲ ਇੱਕ ਤੇਲ ਤਾਂ ਨਹੀਂ ਲੇਟ ਬੰਦ ਕੀਤਾ ਸੀਗਾ?
ਨਹੀਂ, ਨਹੀਂ।
ਜਦੋਂ ਤੂੰ ਲੈ ਕੇ ਆਇਆ ਉਹ?
ਨਹੀਂ, ਨਹੀਂ।
ਖੁਰਾਕ?
ਨਹੀਂ।
ਫੇਰ ਕੀ ਗੱਲ ਬਣੀ ਉਹਨੂੰ?
ਫੇਰ ਬਾਅਦ ਚ ਸਾਰੀਆਂ ਸਿੰਬਲਾਂ ਨੂੰ ਤੇਲ ਤੂਲ ਲਾ ਕੇ ਫੇਰ ਸਟਾਰਟ ਕੀਤਾ, ਮਾੜਾ ਈ ਨਾ ਹੋ ਗਿਆ।
ਇਹ ਸਲਾਬ ਫੜ ਗਿਆ ਹੋਊਗਾ ਨਾ। ਉਹ ਆਪਾਂ ਨੂੰ ਹਿਸਾਬ ਆ ਗਿਆ ਨਾ।
ਹੁਣ ਤਾਂ ਮਾੜੀ ਕਿੱਕ ਨਹੀਂ ਮਾਰਨ ਦਿੰਦਾ, ਨਾਲ ਦੀ ਨਾਲ ਗਿਆ।
ਹਾਂ। ਵੇਖੋ ਬਈ ਖੇਤਾਂ ਦੇ ਨਜ਼ਾਰੇ, ਧੁੱਪ ਲੱਗੀ ਐ ਐਡੀ ਸੋਹਣੀ ਤੇ ਕਣਕਾਂ ਵੀ ਰੰਗ ਫੜ ਚੱਲੀਆਂ। ਝੋਲਾ ਬੰਨ੍ਹਤਾ? ਪਾ ਲਾ ਇੱਕ ਡਰੰਮੀ ਮਗਰ ਪਾ ਲਾ ਤੇ ਇੱਕ ਰੱਖ ਲਈਂ ਪੱਟ ਤੇ। ਪਹਿਲੇ ਵੀ ਐਂ ਲਏ ਸੀ ਨਾ? ਕੱਢਾਂ ਮੈਂ ਚਾਬੀ? ਬਸ ਮੁੜ ਗਿਆ। ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ ਤੇ ਮਿਲਦੇ ਆਂ ਆਪਾਂ ਕਿਸੇ ਹੋਰ ਵਲੌਗ ਨਾਲ। ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਨਾਲੇ ਕਰ ਦਿਓ ਗੱਲਾਂ ਬਾਤਾਂ ਸ਼ੇਅਰ। ਚਲੀਏ ਬਈ।